Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਔਰ ਭਗਵੰਤ ਮਾਨ, ਮੈਂ ਗਿਆ ਜਦੋਂ ਮੌਕੇ ਤੇ ਗਿਆ, ਭਗਵੰਤ ਮਾਨ ਦੀ ਸਟੇਟਮੈਂਟ ਮੈਂ ਸੁਣੀ, ਇਹ ਮੌਤਾਂ ਨਹੀਂ ਗੀਆਂ, ਇਹ ਕਤਲ ਨੇ। ਤੇ ਭਗਵੰਤ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਤੇ ਜੇ ਕਤਲ ਆ ਤੇ ਕਾਰਵਾਈ ਕੀ ਕੀਤੀ ਇਹਨਾਂ ਦੇ ਖਿਲਾਫ, ਦੱਸਿਓ ਜ਼ਰਾ। ਕੀ 302 ਦੇ ਤਹਿਤ ਮੁਕੱਦਮੇ ਦਰਜ ਕੀਤੇ ਗੁਨਾਹਗਾਰਾਂ ਦੇ ਖਿਲਾਫ? ਪਹਿਲੀ ਗੱਲ, 10 ਵਿਅਕਤੀ ਫੜੇ ਨੇ, ਕੋਈ ਛੋਟੇ ਮੋਟੇ, ਉਹ ਜਿਹਨੂੰ ਪੰਜਾਬੀ ਕਹਿੰਦੇ ਲੱਲੀ ਛੱਲੀ, ਕੋਈ ਵਿਚਾਰੇ ਜਿਹੜੇ ਹੋਣਗੇ ਕਰਿੰਦੇ ਟਾਈਪ, ਵੱਡਾ ਆਦਮੀ ਕੋਈ ਨਹੀਂ ਫੜਿਆ ਗਿਆ। ਅੱਛਾ, ਪੁਲਿਸ ਦੇ ਖਿਲਾਫ ਕੀ ਐਕਸ਼ਨ ਹੋਇਆ ਜੀ? ਇੱਕ ਥਾਣੇਦਾਰ ਸਸਪੈਂਡ ਕਰਤਾ ਜੀ ਮਜੀਠੇ ਦਾ, ਇੱਕ ਡੀਐਸਪੀ ਸਸਪੈਂਡ ਕਰਤਾ। ਤੁਹਾਡਾ ਕੀ ਖਿਆਲ ਹੈ ਕਿ ਜਿਹੜਾ ਇਹ ਮਾਫੀਆ ਆਪਰੇਟ ਕਰਦਾ ਸਾਰੀ ਸਟੇਟ ਵਿੱਚ, ਉਹ ਇਕੱਲਾ ਇੱਕ ਥਾਣੇਦਾਰ ਤੇ ਡੀਐਸਪੀ ਦੀ ਉਹਦਾ ਕੜੀ ਹੈ? ਉਹਦੀ ਤਾਂ ਕੜੀ ਚੰਡੀਗੜ੍ਹ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਹਿਲਾਂ ਤਾਂ ਬਹੁਤ ਦੁਖਦਾਈ ਘਟਨਾ ਵਾਪਰੀ ਆਪਣੇ ਸਟੇਟ ਪੰਜਾਬ ਦੇ ਵਿੱਚ। 2 ਦਿਨ ਪਹਿਲਾਂ ਮਜੀਠੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਲਗਭਗ 23 ਵਿਅਕਤੀਆਂ ਦਾ ਦੇਹਾਂਤ ਹੋ ਗਿਆ। ਗਰੀਬ ਆਦਮੀ ਸੀਗੇ, ਉਹਨਾਂ ਨੂੰ ਜੋ ਲੱਭਦਾ ਵਿਚਾਰਿਆਂ ਨੂੰ ਪੀਣੀ ਪੈਂਦੀ। ਨਸ਼ੇ ਦੀ ਕਈ ਵਾਰ ਇੰਨੀ ਜ਼ਿਆਦਾ ਉਹਨਾਂ ਦੀ ਕਿੱਲਤ ਉਹਨਾਂ ਨੂੰ ਮਹਿਸੂਸ ਹੁੰਦੀ ਆ, ਆਦਤ ਪਈ ਹੋਈ ਆ। ਔਰ ਇਹ ਜਿਹੜੀ ਟ੍ਰੈਜੇਡੀ ਹੋਈ ਆ, ਇਹ ਆ ਪਿਛਲੀ ਸਰਕਾਰ ਦੇ ਦੌਰਾਨ ਚੌਥੀ ਟ੍ਰੈਜੇਡੀ ਆ। ਪਿਛਲੇ ਸਾਲ ਮਾਰਚ ਮਹੀਨੇ ਵਿੱਚ 2024 ਚ ਇਦਾਂ ਹੀ ਭਿਆਨਕ ਇੱਕ ਬਹੁਤ ਹਾਦਸਾ ਵਾਪਰਿਆ। ਨਕਲੀ ਦੇਸੀ ਸ਼ਰਾਬ ਪੀ ਕੇ ਗਰੀਬ ਆਦਮੀ ਦਿਹਾੜੀਦਾਰ ਸੰਗਰੂਰ ਚ, ਆਪਣਾ ਜ਼ਿਲ੍ਹਾ ਹੈ ਭਗਵੰਤ ਮਾਨ ਦਾ, ਹੋਮ ਮਿਨਿਸਟਰ ਦਾ, 21 ਵਿਅਕਤੀ ਉਦੋਂ ਮਰੇ ਸੀਗੇ, 23 ਹੁਣ ਮਰੇ ਨੇ। ਇਸ ਦਰਮਿਆਨ ਹੁਸ਼ਿਆਰਪੁਰ ਵਿੱਚ ਤੇ ਮੋਗੇ ਵਿੱਚ ਇਹ ਚਾਰ ਵੱਡੇ ਜਿਹੜੇ ਇਕੱਲੇ ਜਾਅਲੀ ਸ਼ਰਾਬ ਦੇ ਜਿਹੜੇ ਬਹੁਤ ਵੱਡੇ ਸਕੈਂਡਲ ਹੋਏ। ਔਰ ਇਸ ਤੋਂ ਪਹਿਲਾਂ ਕਾਂਗਰਸ ਵੇਲੇ, ਜਦੋਂ ਕਾਂਗਰਸ ਦਾ ਅਖੀਰਲਾ ਸਾਲ ਜਿਹਾ ਸੀ ਤਕਰੀਬਨ ਸ਼ਾਇਦ, ਉਦੋਂ ਤਰਨ ਤਾਰਨ ਦੇ ਵਿੱਚ ਬਹੁਤ ਵੱਡੀ ਇੱਕ ਹਾਦਸਾ ਵਾਪਰਿਆ ਸੀਗਾ, ਇਹਦੇ ਨਾਲੋਂ ਵੀ ਜ਼ਿਆਦਾ ਬੰਦੇ ਉਦੋਂ ਮਰੇ ਸੀਗੇ। ਇਸ ਤੋਂ ਪਹਿਲਾਂ ਕਿ ਮੈਂ ਅੱਗੇ ਗੱਲ ਕਰਾਂ, ਇਹਨਾਂ ਦੇ ਆਪਣੇ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਜਦੋਂ ਹੁਣ ਪਿੱਛੇ ਕੱਲ੍ਹ ਸ਼ਾਇਦ ਗਏ ਨੇ ਮੌਕੇ ਦੇ ਉੱਤੇ, ਤੇ ਉਹਨਾਂ ਨੇ ਜਾ ਕੇ ਉੱਥੇ ਬੋਲਿਆ ਕਿ ਮੈਂ ਆਪਣੀ ਵਿਧਾਨ ਸਭਾ ਵਿੱਚ ਆਪਣੇ ਸਪੀਕਰ ਕੁਲਤਾਰ ਸੰਧਵਾਂ ਨੂੰ ਇੱਕ ਸਵਾਲ 113 ਨੰਬਰ ਪੁੱਛਿਆ, 113 ਨੰਬਰ ਵਿਧਾਨ ਸਭਾ ਦੇ ਵਿੱਚ ਸਵਾਲ ਪਾਇਆ ਕਿ ਤੁਸੀਂ ਜਿਹੜਾ ਪਿਛਲਾ ਘੁਟਾਲਾ ਹੋਇਆ ਸੀ ਸ਼ਰਾਬ ਦਾ ਤਰਨ ਤਾਰਨ ਵਿੱਚ, ਜਿਹਦੇ ਚ ਇੰਨੀਆਂ ਮੌਤਾਂ ਹੋ ਗਈਆਂ, ਉਹਦੇ ਬਾਰੇ ਪੰਜਾਬ ਸਰਕਾਰ ਨੇ ਕੀ ਕੀਤਾ? ਕਿਉਂਕਿ ਉਸ ਤੋਂ ਪਹਿਲਾਂ ਇਹ ਆਪੋਜੀਸ਼ਨ ਸੀ, ਭਗਵੰਤ ਮਾਨ ਵੀ ਗਿਆ ਸੀ ਤਰਨ ਤਾਰਨ, ਚੀਮੇ ਹੁਣੀ ਵੀ ਜਿਹੜੇ ਇੱਥੇ ਐਕਸਾਈਜ਼ ਦਾ ਮਿਨਿਸਟਰ, ਉਹ ਵੀ ਸਾਰੇ ਗਏ ਸੀਗੇ। ਔਰ ਇਹਨਾਂ ਨੇ ਬੜੀਆਂ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਜੀ, ਅਸੀਂ ਤਾਂ ਐਂ ਕਰ ਦਿਆਂਗੇ, ਕਾਂਗਰਸ ਨੇ ਉਹ ਕਰਤਾ ਜੀ। ਲੇਕਿਨ ਉਹਦੇ ਆਪਣੇ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਵਿਧਾਨ ਸਭਾ 'ਚ ਉਹਦਾ ਜਵਾਬ ਹੀ ਨਹੀਂ ਦਿੱਤਾ।
ਇਹ ਤਾਂ ਇਹਨਾਂ ਦੀ ਯੁੱਧ ਨਸ਼ੇ ਵਿਰੁੱਧ ਆ, ਟੋਟਲ ਫੇਲ, ਕੰਪਲੀਟ। ਸਿਰਫ ਇਸ਼ਤਿਹਾਰਾਂ ਵਿੱਚ, ਪਬਲਿਸਿਟੀ ਵਿੱਚ, ਟੀਵੀਆਂ 'ਚ, ਅਖਬਾਰਾਂ 'ਚ ਇਹ ਜਿਹੜਾ ਯੁੱਧ ਰਹਿ ਗਿਆ ਵਾ। ਔਰ ਮੈਂ ਦਾਅਵੇ ਨਾਲ ਕਹਿ ਰਿਹਾ ਤੁਹਾਨੂੰ, ਮੇਰਾ ਆਪਣੀ ਕਨਸਟੀਟੂਐਂਸੀ 'ਚ ਪਿਛਲੇ ਦਿਨਾਂ 'ਚ ਤਿੰਨ ਮੌਤਾਂ ਹੋਈਆਂ ਓਵਰਡੋਜ਼ ਨਾਲ, ਚਿੱਟੇ ਨਾਲ। ਇੱਕ ਤਾਂ ਮੁੰਡੇ ਦੇ ਭੋਗ ਤੇ ਮੈਂ ਗਿਆ, ਉਹਦੀ ਪੋਸਟ ਮੈਂ ਸ਼ੇਅਰ ਕੀਤੀ ਤੁਹਾਡੇ ਨਾਲ ਸਾਰਿਆਂ ਨਾਲ ਸੋਸ਼ਲ ਮੀਡੀਆ ਦੇ ਉੱਤੇ। ਗਰੀਬ ਆਦਮੀ ਸੀਗੇ, because ਹਾਲਾਤ ਹੀ ਇਦਾਂ ਦੇ ਨੇ। ਲੇਕਿਨ ਪੰਜਾਬ ਸਰਕਾਰ ਕਹੀ ਜਾਂਦੀ ਅਸੀਂ ਜੀ ਘਰ ਢਾਹ ਤੇ, ਅਸੀਂ ਯੁੱਧ ਕਰਤਾ ਜੀ, ਐਂ ਕਰਤਾ, ਲੜਾਈ ਕਰਤੀ, ਜੰਗ ਕਰਤਾ, ਕੱਖ ਨਹੀਂ ਹੋਇਆ। ਆ ਥੋੜੇ ਦਿਨ ਪਹਿਲਾਂ ਤੁਸੀਂ ਦੱਸੋ ਮੈਨੂੰ, ਜਿਹੜੀ ਕਾਂਸਟੇਬਲ ਫੜੀ ਗਈ ਸੀ ਅਮਨਦੀਪ ਕੌਰ ਬਠਿੰਡੇ ਤੋਂ, 18 ਗ੍ਰਾਮ ਹੈਰੋਇਨ ਨਾਲ, ਮਤਲਬ ਯੂਨੀਫਾਰਮ 'ਚ ਫੜੀ ਗਈ ਸੀਗੀ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ ਪੰਜਾਬ ਪੁਲਿਸ ਨੇ। ਚਲਾਨ ਤਾਂ ਕੀ ਪੇਸ਼ ਕਰਨਾ ਸੀ, ਉਹਦੀ ਜ਼ਮਾਨਤ ਵੀ ਅਪੋਜ਼ ਨਹੀਂ ਕੀਤੀ, ਬਲਕਿ ਉਹਨੂੰ ਫੈਸਿਲਿਟੇਟ ਕੀਤਾ, ਉਹ ਬਾਹਰ ਆਈ ਆ। ਉਹਨਾਂ ਨੂੰ ਇਹ ਡਰ ਸੀ ਪੁਲਿਸ ਨੂੰ, ਸਰਕਾਰ ਨੂੰ, ਕਿਤੇ ਸਾਡੇ ਵੱਡੇ ਅਫਸਰਾਂ ਦੇ ਨਾਮ ਨਾ ਕਿਤੇ ਵਿੱਚ ਆ ਜਾਣ, ਕਿਉਂਕਿ ਇਹ ਜਿਹੜੇ ਕੋਈ ਵੀ ਨਸ਼ੇ ਦੀ ਤਸਕਰੀ ਚੱਲਦੀ ਆ ਜਾਂ ਕੋਈ ਵੀ ਮਾਫੀਆ ਆਪਰੇਟ ਕਰਦਾ ਪੰਜਾਬ ਦੇ ਵਿੱਚ, ਤੁਹਾਡਾ ਕੀ ਖਿਆਲ ਹੈ ਕਿ ਕੋਈ ਸਿਪਾਹੀ ਤੇ ਥਾਣੇਦਾਰ ਤੇ ਹੌਲਦਾਰ ਕਰਦੇ ਨੇ? ਇਹ ਤਾਂ ਬਕਾਇਦਾ ਤੌਰ ਤੇ ਉੱਤੋਂ ਪੁਸ਼ਤ ਪਨਾਹੀ ਆ, ਪ੍ਰੋਟੈਕਸ਼ਨ ਆ, ਪੈਸਾ ਜਾਂਦਾ, ਹਫਤੇ ਜਾਂਦੇ, ਮਹੀਨੇ ਜਾਂਦੇ ਨੇ। ਔਰ ਭਗਵੰਤ ਮਾਨ, ਮੈਂ ਗਿਆ ਜਦੋਂ ਮੌਕੇ ਤੇ ਗਿਆ, ਭਗਵੰਤ ਮਾਨ ਦੀ ਸਟੇਟਮੈਂਟ ਮੈਂ ਸੁਣੀ, ਇਹ ਮੌਤਾਂ ਨਹੀਂ ਗੀਆਂ, ਇਹ ਕਤਲ ਨੇ। ਤੇ ਭਗਵੰਤ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਤੇ ਜੇ ਕਤਲ ਆ ਤੇ ਕਾਰਵਾਈ ਕੀ ਕੀਤੀ ਇਹਨਾਂ ਦੇ ਖਿਲਾਫ, ਦੱਸਿਓ ਜ਼ਰਾ। ਕੀ 302 ਦੇ ਤਹਿਤ ਮੁਕੱਦਮੇ ਦਰਜ ਕੀਤੇ ਗੁਨਾਹਗਾਰਾਂ ਦੇ ਖਿਲਾਫ? ਪਹਿਲੀ ਗੱਲ, 10 ਵਿਅਕਤੀ ਫੜੇ ਨੇ, ਕੋਈ ਛੋਟੇ ਮੋਟੇ, ਉਹ ਜਿਹਨੂੰ ਪੰਜਾਬੀ ਕਹਿੰਦੇ ਲੱਲੀ ਛੱਲੀ, ਕੋਈ ਵਿਚਾਰੇ ਜਿਹੜੇ ਹੋਣਗੇ ਆ ਕਰਿੰਦੇ ਟਾਈਪ, ਵੱਡਾ ਆਦਮੀ ਕੋਈ ਨਹੀਂ ਫੜਿਆ ਗਿਆ। ਅੱਛਾ, ਪੁਲਿਸ ਦੇ ਖਿਲਾਫ ਕੀ ਐਕਸ਼ਨ ਹੋਇਆ ਜੀ? ਇੱਕ ਥਾਣੇਦਾਰ ਸਸਪੈਂਡ ਕਰਤਾ ਜੀ ਮਜੀਠੇ ਦਾ, ਇੱਕ ਡੀਐਸਪੀ ਸਸਪੈਂਡ ਕਰਤਾ। ਤੁਹਾਡਾ ਕੀ ਖਿਆਲ ਹੈ ਕਿ ਜਿਹੜਾ ਇਹ ਮਾਫੀਆ ਆਪਰੇਟ ਕਰਦਾ ਸਾਰੀ ਸਟੇਟ ਵਿੱਚ, ਉਹ ਇਕੱਲਾ ਇੱਕ ਥਾਣੇਦਾਰ ਤੇ ਡੀਐਸਪੀ ਦੀ ਉਹਦਾ ਕੜੀ ਹੈ? ਉਹਦੀ ਤਾਂ ਕੜੀ ਚੰਡੀਗੜ੍ਹ ਤੱਕ ਹੈ। ਅੱਛਾ, ਹਰਪਾਲ ਚੀਮੇ ਨੂੰ ਮੈਂ ਪੁੱਛਣਾ ਚਾਹੁੰਦਾ, ਕੋਈ ਸ਼ਰਮ ਹਯਾ ਹੈ ਮਾੜੀ ਮੋਟੀ ਕੋਈ ਤੁਹਾਡੇ 'ਚ? ਕੋਈ ਨੈਤਿਕਤਾ ਬਚੀ ਆ ਮਾੜੀ ਮੋਟੀ ਕੋਈ? ਮਤਲਬ ਤੇਰੇ ਰਾਜ ਵਿੱਚ ਚਾਰ ਸ਼ਰਾਬ ਘੁੱਟ ਦੇ ਵੱਡੀਆਂ ਟ੍ਰੈਜਡੀਜ਼ ਹੋਈਆਂ ਔਰ 21 21, 23 23, 25 25 ਬੰਦੇ ਮਰੇ ਨੇ, ਮਤਲਬ ਔਰ ਡਿਪਾਰਟਮੈਂਟ ਐਕਸਾਈਜ਼ ਐਂਡ ਟੈਕਸੇਸ਼ਨ ਇਸ ਮਿਨਿਸਟਰ ਦਾ ਵਾ। ਕੀ ਕੋਈ ਸੋਚਿਆ ਕਦੀ ਕਿ ਮੈਂ ਕੋਈ ਲੋਕਾਂ ਨੂੰ ਜਾ ਕੇ ਜਵਾਬ ਦਿਆਂ, ਕੋਈ ਅਸਤੀਫਾ ਦਿਆਂ, ਕੋਈ ਮਾਫੀ ਮੰਗਾਂ ਉਹਨਾਂ ਦੇ ਘਰ ਜਿਹੜੇ ਲੋਕਾਂ ਦੇ ਜਿਹੜੇ ਬੇਗੁਨਾਹ ਮਾਰੇ ਗਏ ਨੇ ਗਰੀਬ ਆਦਮੀ ਤੁਹਾਡੀਆਂ ਨਲਾਇਕੀਆਂ ਦੇ ਕਰਕੇ, ਕਿ ਉਹਦੇ ਘਰ ਦੇ ਵਿੱਚ ਕੀ ਹਾਲਤ ਹੋਣਗੇ? ਕਦੀ ਕੋਈ ਮਾੜਾ ਮੋਟਾ ਕੋਈ ਜ਼ਿੰਮੇਵਾਰੀ ਲੈਣ ਦੀ ਕੋਸ਼ਿਸ਼ ਕੀਤੀ? ਨੈਵਰ। ਬਸ ਜਿੱਦਾਂ ਕਹਿੰਦੇ ਕਿ ਦੂਜਿਆਂ ਨੂੰ ਝੇਡਾਂ ਕਰਨੀਆਂ ਆਉਂਦੀਆਂ ਨੇ। ਆ ਜਿਹੜਾ ਸੋ ਕਾਲਡ ਐਕਸਾਈਜ਼ ਦੀ ਰੈਵਨਿਊ ਜਨਰੇਟ ਕਰ ਰਹੇ ਨੇ, ਠੀਕ ਆ, ਆਮਦਨ ਸਟੇਟ ਨੂੰ ਹੋ ਰਹੀ ਹੋਵੇ, ਲੇਕਿਨ ਜ਼ਿਆਦਾ ਹੋ ਸਕਦੀ ਹੋਵੇਗੀ, ਲੇਕਿਨ ਤੁਸੀਂ ਲੋਕਾਂ ਦੀ ਤਬਾਹੀ ਵੀ ਬਹੁਤ ਵੱਡੇ ਪੱਧਰ ਦੀ ਕਰ ਰਹੇ ਹੋ। ਔਰ ਮੈਨੂੰ ਪਤਾ ਵਾ, ਐਕਸਾਈਜ਼ ਐਂਡ ਟੈਕਸੇਸ਼ਨ ਚ ਆਉਣ ਵਾਲੇ ਸਮੇਂ ਦੇ ਉੱਤੇ ਅਸੀਂ ਪੂਰੇ ਖੁਲਾਸੇ ਕਰਾਂਗੇ ਕਿ ਕਿਵੇਂ ਵੱਡੇ ਪੱਧਰ ਦੇ ਉੱਤੇ ਐਕਸਾਈਜ਼ ਦੀ, ਵੱਡੇ ਪੱਧਰ ਦੇ ਉੱਤੇ GST ਦੀ ਜਿਹੜੀ ਚੋਰੀ ਹੋ ਰਹੀ ਆ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ, ਉਹ that's another matter, ਮੈਂ ਬਾਅਦ ਵਿੱਚ ਗੱਲ ਕਰੂੰਗਾ। ਪਰ ਹਰਪਾਲ ਚੀਮੇ ਨੂੰ ਮੇਰੇ ਹਿਸਾਬ ਦੇ ਨਾਲ ਅਗਰ ਉਹਦੇ 'ਚ ਇੰਨੀ ਵੀ ਜ਼ਮੀਰ ਬਾਕੀ ਹੈ ਕੋਈ, ਤਾਂ ਅਸਤੀਫਾ ਦੇ ਦੇਣਾ ਚਾਹੀਦਾ ਵਾ। ਤੁਹਾਨੂੰ ਯਾਦ ਹੈ ਨਾ, ਜਦੋਂ ਦੇਸ਼ ਵਿੱਚ ਕੋਈ ਐਕਸੀਡੈਂਟ ਹੁੰਦਾ ਸੀ, ਕੋਈ ਏਅਰ ਕ੍ਰੈਸ਼ ਹੁੰਦਾ ਸੀ, ਤਾਂ ਜਿਹੜਾ ਸਿਵਲ ਐਵੀਏਸ਼ਨ ਮਿਨਿਸਟਰ ਉਹ ਰਿਜ਼ਾਈਨ ਕਰ ਦਿੰਦਾ ਸੀ। ਇਹ ਤਰੀਕਾ ਹੁੰਦਾ ਸੀਗਾ ਪਹਿਲਾਂ ਦੇਸ਼ ਵਿੱਚ। ਅਗਰ ਕੋਈ ਰੇਲਵੇਜ਼ ਦਾ ਹਾਦਸਾ ਵੱਡਾ ਹੋਇਆ ਤਾਂ ਰੇਲਵੇਜ਼ ਮਿਨਿਸਟਰ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਅਸਤੀਫਾ ਦੇ ਦੇਣਾ। ਲੇਕਿਨ ਢੀਠ ਬੰਦੇ ਨੇ ਇਹਦਾ, ਉਹ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ। ਜਿੰਨੇ ਢੀਠ ਟਾਈਪ ਬੰਦੇ ਇਹ ਨਿਕਲੇ ਨੇ, ਸ਼ਾਇਦ ਨਹੀਂ।